ਜਾ ਮਰਿਆ ਜਾਣ ਕੇ ਜੁੱਤੀ ਧਲੇ ਆਣਗੇ ਮੇਰੇ ਕੋਲ ਕੇ ਗੱਲ ਕਰਨੇ ਚਾਹੀਦੀ ਹੈ ਆਇਆ ਮੁੜਦਾਬਾਦ ਮੋਟਾਕ ਚੰਦੇਨੀ ਸਹਾਇਦਾ ਪੰਜਾਬ ਕਾਂਗਰਸ ਦੇ ਅਧਿਸ਼ ਰਾਜਾ ਵਿਢਿੰਗਵਾਲਾ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀਕ ਸਮਾਜ ਦੇ ਬੂਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਸ਼ੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਇੱਕ ਕਹਿੰਦੇ ਕੋ ਹੁੰਦਾ ਵਾ ਕਤਲ ਹੁੰਦਾ ਗੋਲੀ ਦੇ ਨਾਲ ਇੱਕ ਹੁੰਦਾ ਜ਼ੁਬਾਨ ਦੇ ਨਾਲ ਰਾਜਾ ਵੜਿੰਦੇ ਜਿਹੜਾ ਕਤਲ ਕੀਤਾ ਜ਼ੁਬਾਨ ਦਾ ਕਤਲ ਕੀਤਾ ਜਦਕਿ ਇੱਕ ਕਿਸਨ ਖਲਾ ਬੋਟਾ ਸੇਜ਼ਾ ਦੇ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ ਜੋ ਕਿ ਨਾਲ ਇਹਦਾ ਖਾਵੇ ਜਾਂ ਪੁੱਟਾ ਪਏਗਾ ਇਹ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜ ਔਰ ਵਰਨਿਕ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਹੈ ਕਾਂਗਰਸ ਪਾਰਟੀ ਨੂੰ ਇਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਲੋਣਾ ਚਾਹੀਦਾ ਵਾ ਜਿਹੜੀ ਜਿਹੜੀ ਭੰਦੀ ਵੀ ਭਾਗੀ ਕਰ ਰਹੀ ਉਹ ਕੰਨੀ ਚਾਹੀਦਾ ਦੂਜੇ ਦਿਨ ਹੀ ਪਛੇ ਜਿਹੜਾ ਤਰਨਤਾਰਨ ਦੀ ਜਿੰਨੀ ਚੋਣ ਦੇ ਵਿੱਚ ਪੰਜਾਬ ਕਾਂਗਰਸ ਅਧਿਖ ਰਾਜਾ ਵਿਡਿੰਗਵਾਲਾ ਸਾਡੇ ਬਹੁਤ ਹੀ ਸਤਕਾਰਯੋਗ ਹੈ ਵਾਲਮਿਕ ਸਮਾਜ ਔਰ ਜਿਹੜਾ ਮਜਬੀ ਸਿਕ ਸਮਾਜ ਦੇ ਬੂਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸਸੀ ਸਮਾਜ ਔਰ ਵਾਲਮਿਕ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਆ ਜਿੱਤੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕੀ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਬੀਏ ਐਮਏ ਪੜੇ ਲਿਖੇ ਸੀ ਔਰ ਰਾਜਨੀਤੀ ਦੇ ਆਮ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਪਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵਕ ਵਕ ਉਹਨਾਂ ਦੇ ਵਿਭਾਗਾ ਦੇ ਮੰਤਰੀ ਵੀ ਰਹੇ ਚੁਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਗਲਤ ਵਿਰੋਧੀ ਹੈ ਇਹਨਾਂ ਨੂੰ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਫਰਗਵਾਸੀ ਹੋ ਚੁੱਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਸੇਥਿਆਲ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਲਵਾ ਜੇਕਰ ਤੁਸੀਂ ਸਮਝਦੇ ਜੇ ਤੁਹਾਨੂੰ ਸਮਝ ਆ ਤੇ ਜਿਹੜੇ ਤੁਹਾਡੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਪਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ ਤਾਡੀ ਮੇਰੇ ਹਿਸਾਬ ਨਾਲ ਹਾਇਫੀਤ ਨਹੀਂ ਕੀ ਉਹਨਾਂ ਦੇ ਬਾਰੇ ਇਹ ਜੀ ਗੱਲ ਕਰੇ ਇਹ ਤਾਂ ਕਹਿਣੀ ਕਿ ਫਿਰ ਸਰਦਾਰ ਹੁਕਾ ਸਿੰਘ ਮਾਨਾ ਦੀਆਂ ਚੁੱਕੀਆਂ ਬਿਲਕੁਲ ਜੀ ਬਿਲਕੁਲ ਇਹ ਬਹੁਤ ਹੀ ਦਿੰਦਨ ਜੋ ਕਾਲਾ ਉਹਦਾ ਪਾਸੇ ਬਸ ਤਾਂ ਕਹਿੰਿਆ ਇਹ ਗਲਤ ਰੋਗੀ ਭਾਵਨਾ ਦੇ ਨਾਲ ਉਹਨਾਂ ਨੇ ਗੱਲਾਂ ਵਾ ਕਿਤਨਾ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚੇ ਅਹੁਦਿਆਂ ਤੇ ਪਹੁੰਚਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਾਂ ਕਰਦੇ ਆ ਮੈਂ ਤੇ ਇਹ ਸਮਝਦਾ ਵਾ ਕਿ ਪੂਏ ਇਹਨ ਗੋਪਾੰਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰਕੀਤਾ ਵਾ ਇਸ ਕਰਕੇ ਇਲੈਕਸ਼ਨ ਤੇ ਕੋਈ ਅਸਰ ਪਏਗਾ ਦੇਖੋ ਜੀ ਜ਼ਰੂਰ ਪਏਗਾ ਅਸੀਂ ਆਪ ਖੁਦ ਤਰਨਤਾਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਬੂਤ ਭਾਈਚਾਰਿਆਂ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੇ ਉੱਤੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ ਐਫ ਆਈ ਆਰ ਦਰਜ ਹੋ ਚੁੱਕੀ ਆ ਕਬੂਲਲੇ ਚੇਰ ਆ ਜਾਂ ਪਈ ਹੈ ਇਹ ਕਿੱਸ ਤਰੀਕੇ ਦੇ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਐ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਨੇ ਆ ਤੇ ਇਹਦੇ ਤੇ ਐਸੀ ਐਕਟ ਧਾਰਾ ਲਾ ਕੇ ਇਹਦੇ ਦੇ ਪਰਚਾ ਹੋਣੇ ਚਾਹੀਦਾ ਵਾ ਔਰ ਜਿਹੜੀ ਭੰਦੀ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਮੌਜੂਦਾ ਜਿਹੜੇ ਸਾਡੇ ਪੰਜਾਬ ਵਾਲਮੀਕੀ ਹਰ ਹਰਵਾੜ ਦੇ ਦੇਖੋ ਜੀ ਆਪਾਂ ਟਿੱਪਣੀ ਜਿਹੜੀ ਕੀਤੀ ਆ ਇੱਕ ਕਹਿੰਦੇ ਕੋਹ ਹੰਦਾਵਾ ਕਤਲ ਹੰਦਾ ਕੋਲੀ ਦੇ ਨਾਲ ਇੱਕ ਹੰਦਾ ਜੁਬਾਨ ਦੇ ਨਾਲ ਰਾਜਾ ਵੜਿੰਨੇ ਜਿਹੜਾ ਕਤਲ ਕੀਤਾ ਜੁਬਾਨ ਦਾ ਕਤਲ ਕੀਤਾ ਜਦਕਿ ਇੱਕ ਪਸੰਦ ਕਲਾ ਬੋਟਾ ਸੇਜ਼ਾ ਦੇ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ ਜੋ ਕਿ ਜਾਨੂੰ ਰੱਖਾ ਦੇਖਾ ਪਤਾ ਪਏਗਾ ਤੁਸੀਂ ਗੱਲ ਆਖੀ ਫਿਰ ਡੋ ਉਹਨਾਂ ਨੇ ਰੰਗ ਨਹੀਂ ਲਾ ਕੇ ਬੜੀ ਟਿੱਪਣੀ ਕੀਤੀ ਹੈ ਦੇਖੋ ਜੀ ਰੰਗ ਨੂੰ ਲਾ ਕੇ ਟਿੱਪਣੀ ਕੀਤੀ ਹੈ ਪਰ ਉਹਨਾਂ ਦੀ ਕੋਈ ਪ੍ਰਕਿਰਤੀ ਨਹੀਂ ਦਿਨਾਈ ਆ 18 MP ਰਹਿ ਚੁਕੇ ਨੇ ਇੱਥੋਂ ਤੱਕ ਕਿਨ ਪੀਐਚ ਤੱਕ ਕੀਤੀ ਆ ਉਹਨਾਂ ਨੇ ਕੋਈ ਕਾਂਗਰਸ ਪਾਰਟੀ ਨੇ ਜਾਂ ਗ੍ਰਹਿ ਮੰਤਰੀ ਨਹੀਂ ਲਾਇਆ ਸੀ ਪਰ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਧਿਕਾਰ ਰਿਪੋਰਟਿੰਗ ਉਹਨਾਂ ਨੇ ਜਿਹੜਾ ਆਪਣੀ ਯੋਗਤਾ ਦੇ ਨਾਲ ਗ੍ਰਹਿ ਮੰਤਰੀ ਲਾਇਆ ਸੀ ਕੀ ਇਹ ਰਾਜਾ ਵੜੇ ਨੂੰ ਵੀ ਐਸਸੀ ਕਮਿਊਨਿਟੀ ਨੂੰ ਰੰਗ ਨਾਲ ਪਰਸ਼ਾਣ ਦੇ ਜੇ ਪੁਰੇ ਦੇ ਸਾਬਾ ਜਗਰਿੰਗ ਪੰਜਾਬ ਦੇ ਪ੍ਰਧਾਨ ਨੇ ਅਗਾਰੀ ਮੰਸ਼ਾ ਜਿਹੜੀ ਦਿੱਤੀ ਹੈ ਕਿ ਇੱਦਾਂ ਦੀ ਤਰ੍ਹਾਂ ਦੀ ਮੰਸ਼ਾ ਹੈ ਤੇ ਦੇਖੋ ਇੱਕ ਬੂਟਾ ਸਿੰਘ ਦੀ ਗ੍ਰਹਿ ਮੰਤਰੀ ਉਹਨਾਂ ਦੇ ਖਿਲਾਫ ਨਾਲ ਗਲਤ ਕਰ ਰਹੇ ਨੇ ਜਿਹੜੇ ਫਲਰੇ ਲੈਵਲ ਦੇ ਛੋਟੀ ਕਾਸ ਦੇ ਲੋਕ ਹੈ ਉਹਨਾਂ ਦੇ ਕੋਈ ਸਮਝ ਹੀ ਨਹੀਂ ਹੁੰਦੀ ਕੀ ਸੋਚਿਓ ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਸਭ ਤੋਂ ਵੱਡਾ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਤੇ ਨਾਲ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਕਰਨੀ ਚਾਹੀਦੀ ਧੰਨਵਾਦ